ਤਾਂ ਜਦੋਂ ਉਸ ਪੋਜੀਸ਼ਨ ਤੇ ਆਏ ਵੀ ਕਿਸਾਨਾਂ ਦੀ ਤਾਂ ਬਹੁਤ ਆਮਦਨ ਵੱਧ ਰਹੀ ਹੈ, ਦੁੱਗਣੀ ਦਾ ਵਾਅਦਾ ਕੀਤਾ ਸੀ ਅਸੀਂ ਜੀ, 1.75% ਘੱਟ ਹੈ, ਤਾਂ ਦੁੱਗਣੀ ਆਮਦਨ ਹੋ ਗਈ ਹੈ। ਤਾਂ ਨਾਲ ਦੀ ਨਾਲ ਆਪਣਾ ਮਨੂ ਘਾਟ ਨੇ ਕਿਹਾ ਵੀ ਜਿੰਨੇ ਤੁਸੀਂ ਮੁਲਾਜ਼ਮ ਬੈਠੇ ਹੋ, ਤੁਹਾਡੀ 2 ਲੱਖ ਹੈ, 3 ਲੱਖ ਹੈ, ਤੁਸੀਂ ਇਹ ਦੱਸੋ ਵੀ ਜੇ ਤੁਹਾਨੂੰ 50,000 ਮਿਲ ਜੇ, 1.5 ਲੱਖ ਮਹੀਨੇ ਦਾ ਤੁਹਾਡਾ ਕੱਟਿਆ ਜਾਵੇ, ਤੇ ਤੁਹਾਡੇ ਅੰਕੜੇ ਆ ਜਾਣ ਵੀ ਪੂਰੇ ਭਾਰਤ 'ਚ ਮਹਿੰਗਾਈ ਵੱਧ ਗਈ, ਖਜ਼ਾਨੇ 'ਚ ਪੈਸੇ ਘੱਟ ਸੀ, ਤੁਸੀਂ 50,000 ਨਾਲ ਸਾਰ ਲਓ, ਸਾਰ ਲਓਗੇ? ਕਹਿੰਦੇ ਜੀ ਨਹੀਂ। ਲੜਾਈ ਲੜੋਗੇ? ਕਹਿੰਦਾ ਲੜਨੀ ਪਊ, ਜੋ 2 ਲੱਖ ਤੋਂ 50,000 ਦੇਣਗੇ। ਫਿਰ ਕਿਸਾਨ ਹੀ ਇੱਕ ਜਿਹੜਾ ਝੋਨਾ ਪੈਦਾ ਕਰਦਾ ਨਰਮਾ, ਉਹਨੂੰ ਉਦੋਂ ਮੁੱਲ ਵੀ ਨਹੀਂ ਮਿਲਦਾ, ਸੋਡਾ ਦਿੱਤਿਆ ਅਸੀਂ ਤਾਂ ਮੰਗਦੇ। ਤਾਂ ਇੱਕ ਇੱਕ ਜਵਾਬ ਤੇ ਆਪਾਂ ਨੂੰ ਹਰਾ ਕੇ ਆਇਆ, 3 ਘੰਟੇ ਮੀਟਿੰਗ ਚੱਲੀ ਆ। ਤਾਂ ਭਰਾਵੋ, ਉਸ ਪੋਜੀਸ਼ਨ ਦੇ ਵਿੱਚ ਬਾਰ-ਬਾਰ ਡੱਲੇਵਾਲ ਨੂੰ ਆਉਂਦਾ ਸੀ ਵੀ ਮੇਰੀ ਢੂਹ ਨਹੀਂ ਲੱਗਦੀ, ਮੈਨੂੰ ਸਹਾਰਾ ਦਿਓ। ਜਦੋਂ ਅਸੀਂ ਕਹਿੰਦੇ ਸੀ ਵੀ ਠੀਕ ਹੈ ਪ੍ਰਧਾਨ ਜੀ, ਮਾੜਾ ਜਿਹਾ ਤੁਸੀਂ ਚਲੋ ਮੀਟਿੰਗ ਦੇ ਪਾਸੇ, ਕਹਿੰਦਾ ਨਹੀਂ ਜਾਣਾ, ਭਾਵੇਂ 4 ਘੰਟੇ ਚੱਲੇ, 5 ਘੰਟੇ ਚੱਲੇ, ਚੱਕਰ ਆ ਜਾਊਗਾ, ਡਿੱਗ ਪਊਂਗਾ, ਪਰ ਆਪਾਂ ਨੂੰ ਇਹ ਨਾ ਲੱਗੇ ਕਿ ਮੀਟਿੰਗ ਦੇ ਵਿੱਚ ਇਹ ਪੱਖ ਨਹੀਂ ਰੱਖ ਸਕਦਾ। ਤਾਂ ਯਾਰ ਅਗਲਾ ਆਗੂ ਤੁਹਾਡਾ ਇੰਨੀ ਤਕਲੀਫ ਦੇ ਵਿੱਚੋਂ ਉਸੇ ਮੁੜ ਕੇ ਟਰਾਲੀ ਦੇ ਵਿੱਚ ਗਿਆ। ਅਸੀਂ ਸਾਰੇ ਇਹ ਪੋਜੀਸ਼ਨ ਸਮਝਦੇ ਹਾਂ, ਮੇਰਾ ਤਾਂ ਜੀ ਫਲਾਨਾ ਨਹੀਂ ਆਉਂਦਾ। ਮੈਨੂੰ ਲੱਗਦਾ 50% ਪਿੰਡਾਂ ਦੇ ਵਿੱਚੋਂ 50% ਇਹੋ ਜਿਹੇ ਆਗੂ ਹੋਣਗੇ ਜਿਹਨੇ ਕੁਝ ਨਹੀਂ ਕਰਨਾ, ਬੈਠਣਾ ਹੀ ਹੈ, ਤਾਸ਼ ਹੀ ਖੇਡਣੀ, ਆਪਦੇ ਤੰਬੂ 'ਚ ਖੇਡੀ ਜਾਓ, ਉੱਥੇ ਜਾ ਕੇ ਚੁਗਲੀਆਂ ਹੀ ਕਰਨੀਆਂ, ਉੱਥੇ ਬੈਠੇ ਕਰੀ ਜਾਓ, ਪਿੰਡ ਵੀ ਕਰਦੇ ਹੋ, ਕੁਝ ਨਹੀਂ ਕਰਦੇ। 50% ਜਿਹੜੀ ਆਪਾਂ ਉਮਰ 'ਚ ਵਾਲੇ ਕੋਈ ਕੰਮ ਕਰਦਾ? ਇਹ ਪੋਜੀਸ਼ਨ ਦੇ ਵਿੱਚ ਐਵੇਂ ਸਾਰੇ ਮਾੜੀ ਜਿਹੀ ਤਕਲੀਫ ਆਉਣੀ ਆ ਜੀ, ਮੇਰਾ ਸਰਦਾ ਨਹੀਂ, ਮੈਂ ਐ ਨਹੀਂ ਹੁੰਦਾ, ਮੇਰੇ ਗੋਡੇ ਆ ਜੀ, ਮੇਰੇ ਦੂਜੀ ਸੀਟਾਂ ਤੋਂ ਸਾਰਾ ਕੁਝ ਹੈਗਾ। ਤਾਂ ਆਗੂ ਇਹਦਾ ਜ਼ਿੰਮੇਵਾਰੀ ਚੱਕੋ। ਜੇ ਆਗੂ ਨੂੰ ਲੱਗਦਾ ਕਿਸੇ ਨੂੰ ਵੀ ਐਡਾ ਵੱਡਾ ਬੋਝ ਮੈਂ ਚੱਕ ਨਹੀਂ ਸਕਦਾ, ਪਿੰਡ ਦਾ ਇਕੱਠ ਕਰਕੇ ਕਹਿ ਦੂ, ਭਾਈ ਮੈਂ ਤਾਂ ਵਰਕਰ ਬਹਿ ਕੇ ਕੰਮ ਕਰੂੰ, ਫਿਰ ਕਿਉਂ ਲੱਤਾਂ ਅਡਾਈਆਂ ਵਿੱਚ? ਜੇ ਮੈਂ ਤਾਂ ਪ੍ਰਧਾਨ ਹਾਂ, ਨਾ ਨੇੜੇ ਨਹੀਂ ਲੱਗਣ ਦਿੰਦੇ ਕਿਸੇ ਨੂੰ। ਜੇ ਮਾੜਾ ਜਿਹਾ ਪਿੰਡ ਦੇ ਵਿੱਚ ਦੂਜਾ ਖੜਾ ਕਰ ਦਈਏ ਨਾ, ਲਓ ਜੀ ਹੁਣ ਇਹਨੂੰ ਬਣਾਉਣਗੇ ਤਾਂ ਹੁਣ ਮੈਨੂੰ ਛੱਡਣਗੇ। ਭਾਈ ਜੇ ਤੁਸੀਂ ਕੋਈ ਕਰਦੇ ਨਹੀਂ ਫਿਰ ਛੱਡਣੇ। ਤਾਂ ਜਦੋਂ ਉਸ ਪੋਜੀਸ਼ਨ ਤੇ ਆਏ ਵੀ ਕਿਸਾਨਾਂ ਦੀ ਤਾਂ ਬਹੁਤ ਆਮਦਨ ਵੱਧ ਰਹੀ ਹੈ, ਦੁੱਗਣੀ ਦਾ ਵਾਅਦਾ ਕੀਤਾ ਸੀ ਅਸੀਂ ਜੀ, 1.75% ਘੱਟ ਹੈ, ਤਾਂ ਦੁੱਗਣੀ ਆਮਦਨ ਹੋ ਗਈ ਹੈ। ਤਾਂ ਨਾਲ ਦੀ ਨਾਲ ਆਪਣਾ ਮਨੂ ਘਾਟ ਨੇ ਕਿਹਾ ਵੀ ਜਿੰਨੇ ਤੁਸੀਂ ਮੁਲਾਜ਼ਮ ਬੈਠੇ ਹੋ, ਤੁਹਾਡੀ 2 ਲੱਖ ਹੈ, 3 ਲੱਖ ਹੈ, ਤੁਸੀਂ ਇਹ ਦੱਸੋ ਵੀ ਜੇ ਤੁਹਾਨੂੰ 50,000 ਮਿਲ ਜੇ, 1.5 ਲੱਖ ਮਹੀਨੇ ਦਾ ਤੁਹਾਡਾ ਕੱਟਿਆ ਜਾਵੇ, ਤੇ ਤੁਹਾਡੇ ਅੰਕੜੇ ਆ ਜਾਣ ਵੀ ਪੂਰੇ ਭਾਰਤ 'ਚ ਮਹਿੰਗਾਈ ਵੱਧ ਗਈ, ਖਜ਼ਾਨੇ 'ਚ ਪੈਸੇ ਘੱਟ ਸੀ, ਤੁਸੀਂ 50,000 ਨਾਲ ਸਾਰ ਲਓ, ਸਾਰ ਲਓਗੇ? ਕਹਿੰਦੇ ਜੀ ਨਹੀਂ। ਲੜਾਈ ਲੜੋਗੇ? ਕਹਿੰਦਾ ਲੜਨੀ ਪਊ, ਜੋ 2 ਲੱਖ ਤੋਂ 50,000 ਦੇਣਗੇ। ਫਿਰ ਕਿਸਾਨ ਹੀ ਇੱਕ ਜਿਹੜਾ ਝੋਨਾ ਪੈਦਾ ਕਰਦਾ ਨਰਮਾ, ਉਹਨੂੰ ਉਦੋਂ ਮੁੱਲ ਵੀ ਨਹੀਂ ਮਿਲਦਾ, ਸੋਡਾ ਦਿੱਤਿਆ ਅਸੀਂ ਤਾਂ ਮੰਗਦੇ। ਤਾਂ ਇੱਕ ਇੱਕ ਜਵਾਬ ਤੇ ਆਪਾਂ ਨੂੰ ਹਰਾ ਕੇ ਆਇਆ, 3 ਘੰਟੇ ਮੀਟਿੰਗ ਚੱਲੀ ਆ। ਤਾਂ ਭਰਾਵੋ, ਉਸ ਪੋਜੀਸ਼ਨ ਦੇ ਵਿੱਚ ਬਾਰ-ਬਾਰ ਡੱਲੇਵਾਲ ਨੂੰ ਆਉਂਦਾ ਸੀ ਵੀ ਮੇਰੀ ਢੂਹ ਨਹੀਂ ਲੱਗਦੀ, ਮੈਨੂੰ ਸਹਾਰਾ ਦਿਓ। ਜਦੋਂ ਅਸੀਂ ਕਹਿੰਦੇ ਸੀ ਵੀ ਠੀਕ ਹੈ ਪ੍ਰਧਾਨ ਜੀ, ਮਾੜਾ ਜਿਹਾ ਤੁਸੀਂ ਚਲੋ ਮੀਟਿੰਗ ਦੇ ਪਾਸੇ, ਕਹਿੰਦਾ ਨਹੀਂ ਜਾਣਾ, ਭਾਵੇਂ 4 ਘੰਟੇ ਚੱਲੇ, 5 ਘੰਟੇ ਚੱਲੇ, ਚੱਕਰ ਆ ਜਾਊਗਾ, ਡਿੱਗ ਪਊਂਗਾ, ਪਰ ਆਪਾਂ ਨੂੰ ਇਹ ਨਾ ਲੱਗੇ ਕਿ ਮੀਟਿੰਗ ਦੇ ਵਿੱਚ ਇਹ ਪੱਖ ਨਹੀਂ ਰੱਖ ਸਕਦਾ। ਤਾਂ ਯਾਰ ਅਗਲਾ ਆਗੂ ਤੁਹਾਡਾ ਇੰਨੀ ਤਕਲੀਫ ਦੇ ਵਿੱਚੋਂ ਉਸੇ ਮੁੜ ਕੇ ਟਰਾਲੀ ਦੇ ਵਿੱਚ ਗਿਆ। ਅਸੀਂ ਸਾਰੇ ਇਹ ਪੋਜੀਸ਼ਨ ਸਮਝਦੇ ਹਾਂ, ਮੇਰਾ ਤਾਂ ਜੀ ਫਲਾਨਾ ਨਹੀਂ ਆਉਂਦਾ। ਮੈਨੂੰ ਲੱਗਦਾ 50% ਪਿੰਡਾਂ ਦੇ ਵਿੱਚੋਂ 50% ਇਹੋ ਜਿਹੇ ਆਗੂ ਹੋਣਗੇ ਜਿਹਨੇ ਕੁਝ ਨਹੀਂ ਕਰਨਾ, ਬੈਠਣਾ ਹੀ ਹੈ, ਤਾਸ਼ ਹੀ ਖੇਡਣੀ, ਆਪਦੇ ਤੰਬੂ 'ਚ ਖੇਡੀ ਜਾਓ, ਉੱਥੇ ਜਾ ਕੇ ਚੁਗਲੀਆਂ ਹੀ ਕਰਨੀਆਂ, ਉੱਥੇ ਬੈਠੇ ਕਰੀ ਜਾਓ, ਪਿੰਡ ਵੀ ਕਰਦੇ ਹੋ, ਕੁਝ ਨਹੀਂ ਕਰਦੇ। 50% ਜਿਹੜੀ ਆਪਾਂ ਉਮਰ 'ਚ ਵਾਲੇ ਕੋਈ ਕੰਮ ਕਰਦਾ?
ਇਹ ਪੋਜੀਸ਼ਨ ਦੇ ਵਿੱਚ ਐਵੇਂ ਸਾਰੇ ਮਾੜੀ ਜਿਹੀ ਤਕਲੀਫ ਆਉਣੀ ਆ ਜੀ, ਮੇਰਾ ਸਰਦਾ ਨਹੀਂ, ਮੈਂ ਐ ਨਹੀਂ ਹੁੰਦਾ, ਮੇਰੇ ਗੋਡੇ ਆ ਜੀ, ਮੇਰੇ ਦੂਜੀ ਸੀਟਾਂ ਤੋਂ ਸਾਰਾ ਕੁਝ ਹੈਗਾ। ਤਾਂ ਆਗੂ ਆ, ਇਹਦਾ ਜ਼ਿੰਮੇਵਾਰੀ ਚੱਕੋ। ਜੇ ਆਗੂ ਨੂੰ ਲੱਗਦਾ ਕਿਸੇ ਨੂੰ ਵੀ ਐਡਾ ਵੱਡਾ ਬੋਝ ਮੈਂ ਚੱਕ ਨਹੀਂ ਸਕਦਾ, ਪਿੰਡ ਦਾ ਇਕੱਠ ਕਰਕੇ ਕਹਿ ਦੂ, ਭਾਈ ਮੈਂ ਤਾਂ ਵਰਕਰ ਬਹਿ ਕੇ ਕੰਮ ਕਰੂੰ, ਫਿਰ ਕਿਉਂ ਲੱਤਾਂ ਡਾਹੀਆਂ ਵਿੱਚ? ਵੀ ਮੈਂ ਤਾਂ ਪ੍ਰਧਾਨ ਆ, ਨਾ ਨੇੜੇ ਨਹੀਂ ਲੱਗਣ ਦਿੰਦੇ ਕਿਸੇ ਨੂੰ। ਜੇ ਮਾੜਾ ਜਿਹਾ ਪਿੰਡ ਦੇ ਵਿੱਚ ਦੂਜਾ ਖੜਾ ਕਰ ਦਈਏ ਨਾ, ਲਓ ਜੀ ਹੁਣ ਇਹਨੂੰ ਬਣਾਉਣਗੇ ਤਾਂ ਹੁਣ ਮੈਨੂੰ ਛੱਡਣਗੇ। ਭਾਈ ਜੇ ਤੁਸੀਂ ਕੋਈ ਕਰਦੇ ਨਹੀਂ ਫਿਰ ਛੱਡਣੇ।